ਪੰਜਾਬ ਦੇ ਵਿੱਚ ਆਮ ਕਰਕੇ ਸਾਡੇ ਬਜ਼ੁਰਗ ਘਰਾਂ ਵਿੱਚ ਗੱਲਾਂ ਕਰਦੇ ਸੀ ਕਿ ਲੜਕੀ ਦੇ ਵਿੱਚ ਜਿਹੜੇ ਮਰਜ਼ੀ ਗੁਣ ਹੋਣ, ਪਰ ਉਸ ਨੂੰ ਖਾਣਾ ਪਕਾਉਣਾ ਆਉਣਾ ਚਾਹੀਦਾ ਹੈ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਧੀਆਂ ਜਦੋਂ ਬੇਗਾਨੇ ਘਰ ਜਾਂਦੀਆਂ ਹਨ ਤੇ ਸਭ ਤੋਂ ਜ਼ਰੂਰੀ ਕੰਮ ਹੁੰਦਾ ਹੈ ਕਿ ਖਾਣਾ ਪਕਾਉਣਾ। ਔਰ ਤੁਹਾਨੂੰ ਦੱਸ ਦਈਏ, ਨਵੀਂ ਜਨਰੇਸ਼ਨ ਜਿੱਥੇ ਇਸ ਕੰਮ ਤੋਂ ਦੂਰ ਭੱਜ ਰਹੀ ਹੈ, ਉੱਥੇ ਹੀ ਬਟਾਲਾ ਦੀ ਐਸੀ ਹੋਣਹਾਰ ਬੇਟੀ, ਜਿਸ ਦੀ ਉਮਰ ਮਹਿਜ ਅਠਾਰਾਂ ਸਾਲ ਹੈ, ਉਸ ਨੂੰ ਕੁਕਿੰਗ ਦਾ ਐਸਾ ਸ਼ੌਂਕ ਹੈ ਕਿ ਛੋਟੀ ਉਮਰ ਦੇ ਵਿੱਚ ਜਿੱਥੇ ਪੰਜਾਬੀ ਖਾਣਾ ਬਣਾਉਂਦੀ ਹੈ, ਨਾਲ ਗੁਜਰਾਤੀ ਖਾਣਾ, ਉਸ ਤੋਂ ਇਲਾਵਾ ਹੋਰ ਵੱਖ-ਵੱਖ ਸੂਬਿਆਂ ਦੇ ਖਾਣੇ ਬਣਾਉਂਦੀ ਹੈ। ਆਓ ਉਸ ਨਾਲ ਗੱਲਬਾਤ ਕਰਦੇ ਹਾਂ ਕਿ ਅਜੋਕੀ ਪੀੜ੍ਹੀ ਜਿੱਥੇ ਇਸ ਸਾਰੇ ਹੁਨਰ ਤੋਂ ਦੂਰ ਜਾ ਰਹੀ ਹੈ, ਕਿਸ ਤਰ੍ਹਾਂ ਸ਼ੌਂਕ ਪਿਆ ਅਤੇ ਲਾਈਫ ਦੇ ਵਿੱਚ ਕਿਹੜੇ-ਕਿਹੜੇ ਸੁਪਨੇ ਹਨ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਸ਼ੁਭ ਨਾਮ ਕੀ ਹੈ?
ਜੀ, ਮੇਰਾ ਨਾਮ ਤ੍ਰਿਪਦੀਪ ਕੌਰ ਹੈ।
ਤ੍ਰਿਪਤ, ਇਹ ਸ਼ੌਂਕ ਕਿੱਦਾਂ ਪੈ ਗਿਆ? ਕਿਉਂਕਿ ਸੋਸ਼ਲ ਮੀਡੀਆ ਤੇ ਵੇਖਿਆ, ਜੇ ਮੈਂ ਗੱਲ ਕਰਾਂ ਕਿ ਲੜਕੀਆਂ ਤੇ ਲੜਕੇ ਹੱਥ ਪੈਰ ਪੁੱਠੇ ਸਿੱਧੇ ਮਾਰਦੇ ਆ, ਰੀਲਾਂ ਬਣਾਉਂਦੇ ਆ ਫ੍ਰੀ ਟਾਈਮ ਦੇ ਵਿੱਚ, ਪਰ ਇਹ ਜਿਹੜਾ ਸ਼ੌਂਕ ਹੈ ਜਿੱਥੋਂ ਲੜਕੀਆਂ ਅਕਸਰ ਦੌੜ ਜਾਂਦੀਆਂ, ਤੁਹਾਨੂੰ ਸ਼ੌਂਕ ਕਿੱਦਾਂ ਪਿਆ?
ਜੀ, ਜਦੋਂ ਕਰੋਨਾ ਵਾਇਰਸ ਆਇਆ, ਆਪਾਂ ਘਰੇ ਰਹਿੰਦੇ ਸੀ ਫਰੀ, ਅਤੇ ਉਦੋਂ ਮੇਰੇ ਮੰਮਾ ਨੇ ਮੈਨੂੰ ਕਿਚਨ ਦੇ ਵਿੱਚ ਇਨਵੋਲਵ ਕਰਾਇਆ ਅਤੇ ਕਾਫੀ ਚੀਜ਼ਾਂ ਸਿਖਾਈਆਂ, ਅਤੇ ਫਿਰ ਮੈਂ ਅਤੇ ਮੇਰੇ ਮੰਮਾ ਨੇ ਕਾਫੀ ਐਕਸਪੈਰੀਮੈਂਟ ਕੀਤੇ। ਆਪਾਂ ਨਾ ਕੇਵਲ ਪੰਜਾਬ ਦੀ ਬਲਕਿ ਬਾਕੀ ਸਟੇਟ ਦੀ ਵੀ ਡਿਸ਼ ਟਰਾਈ ਕੀਤੀ, ਜਿਹੜੀ ਕਿ ਬਹੁਤ ਅੱਛੀ ਬਣੀ, ਅਤੇ ਫਿਰ ਆਪਾਂ ਹੋਰ ਬਣਾਉਂਦੇ ਗਏ ਅਤੇ ਉਹ ਹੋਰ ਜ਼ਿਆਦਾ ਇੰਪਰੂਵ ਹੁੰਦੀ ਗਈ ਸਾਡੀ ਸਕਿੱਲਸ।
ਪੰਜਾਬੀ ਖਾਣੇ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਕਿਹੜੇ ਕਿਹੜੇ ਹੋਰ ਸੂਬਿਆਂ ਦੇ ਤੁਸੀਂ ਖਾਣੇ ਬਣਾ ਲੈਂਦੇ ਹੋ?
ਜੀ, ਮੈਂ ਗੁਜਰਾਤੀ ਅਤੇ ਸਾਊਥ ਇੰਡੀਅਨ ਫੂਡ ਅਤੇ ਨਾਲੇ ਇਟਾਲੀਅਨ ਫੂਡ, ਜਿਵੇਂ ਕਿ ਪੀਜ਼ਾ, ਸਾਰਾ ਕੁਛ ਉਹ ਵੀ ਬਣਾ ਲੈਂਦੀ ਹਾਂ ਘਰੇ।
ਕਿੰਨੀਆਂ ਡਿਸ਼ਾਂ ਤੁਸੀਂ ਤਿਆਰ ਕਰ ਲੈਂਦੇ ਹੋ? ਵੱਖ-ਵੱਖ ਜਿਹੜੇ ਸੂਬੇ ਤੁਸੀਂ ਤਿੰਨ ਚਾਰ ਗਿਣਾਏ ਆ, ਕਿੰਨੀਆਂ ਡਿਸ਼ਾਂ ਤਿਆਰ ਕਰ ਲੈਂਦੇ ਹੋ?
ਜੀ, ਮੈਂ ਥਰਟੀ ਫੋਰਟੀ ਡਿਸ਼ਿਸ ਤਾਂ ਬਣਾ ਹੀ ਲੈਂਦੀ ਹਾਂ।
ਆਹ ਜਿਹੜੀ ਡਿਸ਼ ਤਿਆਰ ਕੀਤੀ ਤੁਸੀਂ, ਸਾਨੂੰ ਤਿਆਰ ਕਰਕੇ ਸਿਖਾਈ ਹੈ, ਸਕਰੀਨ 'ਤੇ ਸਾਰੇ ਵੇਖਣਗੇ, ਕਿਹੜੀ ਡਿਸ਼ ਸੀ ਉਹ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਢੋਕਲਾ ਬਣਾਇਆ ਸੀ ਅਤੇ ਉਸ ਤੋਂ ਬਾਅਦ ਮੈਂ ਬਣਾਈ ਹੈ ਇਡਲੀ।
ਅਤੇ ਕਿੱਦਾਂ ਫਿਰ ਪੜ੍ਹਾਈ ਨੂੰ ਮੈਨੇਜ ਕਰਦੇ ਹੋ ਨਾਲ ਅਤੇ ਨਾਲ ਤੁਸੀਂ ਇਹ ਸ਼ੌਂਕ ਵੀ ਪੈਦਾ ਕੀਤਾ ਹੈ? ਕਿਉਂਕਿ ਫ੍ਰੀ ਟਾਈਮ ਫਿਰ ਤੁਸੀਂ ਕਿਚਨ 'ਚ ਵੜੇ ਰਹਿੰਦੇ ਹੋ, ਨਾਲ ਸਟੱਡੀ ਵੀ ਕਰਦੇ ਹੋ, ਲਾਈਫ 'ਚ ਬਣਨਾ ਕੀ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਕਿ ਸਟੱਡੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਸਾਰੀ ਵੈਲਿਊ ਸਟੱਡੀ ਦੀ ਹੈ ਅਤੇ ਨਾਲ ਜਿਹੜੀ ਕੁਕਿੰਗ ਹੈ ਉਹ ਸਾਡੀ ਸਕਿੱਲ ਹੈ, ਜਿਹੜੀ ਕਿ ਉਹ ਵੀ ਸਿੱਖਣਾ ਬਹੁਤ ਜ਼ਰੂਰੀ ਹੈ। ਅਤੇ ਸਭ ਤੋਂ ਪਹਿਲਾਂ ਮੈਂ ਆ ਕੇ ਸਟੱਡੀ ਕਰਨੀ ਆ ਅਤੇ ਉਸ ਤੋਂ ਬਾਅਦ ਜਦੋਂ ਮੇਰੇ ਕੋਲ ਟਾਈਮ ਬਚਦਾ ਤਾਂ ਫਿਰ ਮੈਂ ਆਪਣੀ ਸਕਿੱਲ ਇੰਪਰੂਵ ਕਰਨ ਜਾਂਦੀ ਹਾਂ।
ਕੀ ਬਣਨਾ ਚਾਹੁੰਦੇ ਹੋ?
ਜੀ, ਮੈਂ ਟੀਚਰ ਬਣਨਾ ਚਾਹੁੰਦੀ ਹਾਂ, ਲੈਕਚਰਾਰ।
ਤੁਸੀਂ ਕਹਿ ਰਹੇ ਸੀ off camera government teacher.
ਜੀ।
ਗੌਰਮੈਂਟ ਟੀਚਰ ਹੀ ਕਿਉਂ? ਤੁਸੀਂ ਤੁਹਾਡਾ ਸੁਪਨਾ ਹੈ ਕਿ ਟੀਚਰ ਤੇ ਬਣਨਾ ਹੈ, ਕਿ ਪ੍ਰਾਈਵੇਟ ਜੋਬ ਕੀ ਮਾੜੀ ਹੈ?
ਜੀ, ਆਪਾਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਅਤੇ ਸਾਡੇ ਘਰ 'ਚ ਜਿਹੜੀ ਦਿੱਕਤਾਂ ਆਉਂਦੀਆਂ ਅਤੇ ਆਪਾਂ ਉਹਨੂੰ ਇੰਪਰੂਵ ਕਰਨਾ ਚਾਹੁੰਦੇ, ਅਤੇ ਇਸ ਲਈ ਮੈਂ ਗੌਰਮੈਂਟ ਟੀਚਰ ਬਣਨਾ ਚਾਹੁੰਦੀ ਹਾਂ ਕਿ ਬਾਅਦ 'ਚ ਮੇਰੇ ਪੇਰੈਂਟਸ ਨੂੰ ਮੈਂ ਖੁਸ਼ ਕਰ ਸਕਾਂ।
ਫਸਟ ਟਾਈਮ ਸਭ ਤੋਂ ਪਹਿਲਾਂ ਕਿਹੜੀ ਡਿਸ਼ ਤੁਸੀਂ ਤਿਆਰ ਕੀਤੀ ਸੀ? ਜਦੋਂ ਸ਼ੌਂਕ ਪੈਦਾ ਹੋਇਆ, ਕਿਚਨ 'ਚ ਵੜੇ ਤੁਸੀਂ, ਮੰਮੀ ਦਾ ਹੱਥ ਵਟਾਇਆ, ਸਭ ਤੋਂ ਪਹਿਲਾਂ ਤੁਸੀਂ ਕਿਹੜੀ ਡਿਸ਼ ਤਿਆਰ ਕੀਤੀ ਸੀ? ਟੇਸਟ ਕਿੱਦਾਂ ਦਾ ਰਿਹਾ ਸਭ ਤੋਂ ਪਹਿਲਾਂ?
ਜੀ, ਸਭ ਤੋਂ ਪਹਿਲਾਂ ਮੈਂ ਅਤੇ ਮੇਰੇ ਮਦਰ ਨੇ ਢੋਕਲਾ ਹੀ ਟਰਾਈ ਕੀਤਾ ਸੀ ਘਰੇ ਗੁਜਰਾਤੀ। ਬਾਕੀ ਸਭ ਕੁਛ ਤਾਂ ਆਉਂਦਾ ਹੀ ਸੀ ਪੰਜਾਬ ਦਾ, ਅਤੇ ਆਪਾਂ ਕੁਛ ਵੱਖਰਾ ਟਰਾਈ ਕੀਤਾ ਅਤੇ ਬਹੁਤ ਹੀ ਅੱਛਾ ਲੱਗਾ ਅਤੇ ਬਹੁਤ ਟੇਸਟੀ ਲੱਗਾ ਕਿ ਮੇਰੇ ਦਾਦੂ ਨੂੰ ਵੀ ਇੰਨਾ ਟੇਸਟੀ ਲੱਗਾ, ਜਦੋਂ ਵੀ ਘਰ ਆਉਂਦੇ ਆ ਤਾਂ ਕਹਿੰਦੇ ਮੈਨੂੰ ਢੋਕਲਾ ਬਣਾ ਕੇ ਖਵਾਈ।
ਤੁਸੀਂ ਸੋਸ਼ਲ ਮੀਡੀਆ 'ਤੇ ਆਪਣਾ ਇੱਕ ਚੈਨਲ ਵੀ ਚਲਾ ਰਹੇ ਹੋ, ਦਰਸ਼ਕਾਂ ਨੂੰ ਉਹ ਚੈਨਲ ਦਾ ਨਾਮ ਵੀ ਸਾਂਝਾ ਕਰ ਦਿਓ ਤਾਂ ਕਿ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ, ਤੁਹਾਡੀ ਕੋਈ ਵੀਡੀਓ ਦੇਖਣੀ ਹੋਵੇ ਜਾਂ ਤੁਹਾਨੂੰ ਕਿਸੇ ਨੇ ਸੰਪਰਕ ਕਿਸੇ ਤਰੀਕੇ ਨਾਲ ਕਰਨਾ ਹੋਵੇ, ਕਿਸੇ ਲੜਕੀ ਨੇ ਕਰਨਾ ਹੋਵੇ ਜਿਹਨੂੰ ਸ਼ੌਂਕ ਪੈਦਾ ਹੋਵੇ ਤੁਹਾਡੇ ਵੱਲ ਵੇਖ ਕੇ ਕੁਕਿੰਗ ਦਾ, ਥੋੜ੍ਹਾ ਚੈਨਲ ਦਾ ਨਾਮ ਹੀ ਦੱਸ ਦਿਓ ਅਤੇ ਕਿੰਨੀਆਂ ਕੁ ਵੀਡੀਓ ਉੱਤੇ ਹੁਣ ਤੱਕ ਅਪਲੋਡ ਕਰ ਚੁੱਕੇ ਹੋ।
ਜੀ, ਮੇਰੇ ਇਸ ਚੈਨਲ ਦਾ ਨਾਮ ਹੈ fun foods, at the rate fun foods five zero one YouTube 'ਤੇ ਅਤੇ same he at the rate fun foods five zero one Instagram 'ਤੇ। ਹੁਣ ਤੱਕ ਮੈਂ ਏਟੀਨ ਟੂ ਟਵੰਟੀ ਵੀਡੀਓਜ਼ ਡਾਲ ਚੁੱਕੀ ਹਾਂ ਅਤੇ ਅੱਗੇ ਵੀ ਮੈਂ ਵੀਡੀਓ ਸ਼ੂਟ ਕੀਤੀਆਂ ਹੋਈਆਂ, ਬਸ ਆਉਣ ਵਾਲੀਆਂ।
ਕਦੀ ਇੱਦਾਂ ਵੀ ਹੁੰਦਾ ਕਿ ਸਕੂਲ 'ਚ ਵੀ ਕੋਈ ਡਿਸ਼ ਬਣਾ ਕੇ ਖੜੀ ਹੋਵੇ ਅਤੇ ਟੀਚਰਾਂ ਨੂੰ ਬਹੁਤ ਚੰਗੀ ਲੱਗੀ ਹੋਵੇ ਜਾਂ ਫਰੈਂਡਸ ਸਰਕਲ ਜਿਹੜਾ ਉਹਨਾਂ ਖਾਧੀ ਹੋਵੇ ਤਾਂ ਉਹ ਤੁਹਾਨੂੰ ਵਾਰ ਵਾਰ ਡਿਮਾਂਡ ਕਰਦੇ ਆ ਕਿ ਹੁਣ ਨੈਕਸਟ ਟਾਈਮ ਆਹ ਬਣਾ ਕੇ ਲਿਆਉਣਾ?
ਜੀ ਬਿਲਕੁਲ, ਸਾਡੇ ਸਕੂਲ ਕੁਕਿੰਗ ਦਾ ਬੈਟਲ ਸੀ, ਉੱਥੇ ਘਰੋਂ ਕੁਛ ਨਿਊ ਬਣਾ ਕੇ ਲਿਆਉਣਾ ਸੀ। ਉਦੋਂ ਮੈਂ ਢੋਕਲਾ ਬਣਾ ਕੇ ਗਈ ਸੀ ਅਤੇ ਉਹ ਸਾਡੇ ਸਕੂਲ 'ਚ ਮੈਨੂੰ ਲੱਗਦਾ ਨਹੀਂ ਇਸ ਤਰ੍ਹਾਂ ਕਿਸੇ ਨੇ ਟਰਾਈ ਕੀਤਾ ਮੇਰੀ ਕਲਾਸ 'ਚ ਵੀ, ਅਤੇ ਟੀਚਰਸ ਨੂੰ ਵੀ ਬਹੁਤ ਅੱਛਾ ਲੱਗਾ। ਫਿਰ ਮੈਂ ਇਡਲੀ ਵੀ ਲੈ ਕੇ ਗਈ, ਉਹ ਵੀ ਮੈਂ ਆਪਣੇ ਟੀਚਰਸ ਅਤੇ ਆਪਣੇ ਫਰੈਂਡਸ ਨੂੰ ਟਰਾਈ ਕਰਾਈ, ਉਹਨਾਂ ਨੂੰ ਬਹੁਤ ਅੱਛੀ ਲੱਗੀ।
ਕਿੰਨੀ ਕੁ ਮਿਹਨਤ ਆ ਜਿਹੜੀ ਉਹ ਤੁਸੀਂ ਕਰਦੇ ਹੋ ਕੁਕਿੰਗ ਦੇ ਕੰਮ 'ਚ ਖਾਸ ਕਰਕੇ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ, ਰਸੋਈ ਨੂੰ ਕਾਫੀ ਟਾਈਮ ਦੇਣਾ ਪੈਂਦਾ, ਕਿੰਨੀ ਕੁ ਮਿਹਨਤ ਲੱਗਦੀ ਹੈ ਅਤੇ ਜਦੋਂ ਮਿਹਨਤ ਕਰਦੇ ਹੋ ਬੋਰ ਤਾਂ ਨਹੀਂ ਹੁੰਦੇ ਕਿ ਜਾਂ ਸ਼ੌਂਕੀਆ ਤੌਰ 'ਤੇ ਲੱਗੇ ਰਹਿੰਦੇ ਹੋ?
ਨਹੀਂ, ਮੈਂ ਲੱਗੀ ਰਹਿੰਦੀ, ਚਾਹੇ ਫਿਰ ਇੱਕ ਘੰਟਾ ਹੋਏ ਚਾਹੇ ਦੋ ਘੰਟੇ ਲੱਗ ਜਾਣ, ਫਿਰ ਮੈਂ ਲੱਗੀ ਰਹਿੰਦੀ ਹਾਂ, ਕਿਉਂਕਿ ਹਰ ਇੱਕ ਚੀਜ਼ ਨੂੰ ਟਾਈਮ ਦੇਣਾ ਜ਼ਰੂਰੀ ਆ। ਜੇ ਤੁਸੀਂ ਉਹਦੇ ਵਿੱਚ ਇਨਵੋਲਵ ਹੋਣਾ ਚਾਹੁੰਦੇ ਆ ਤਾਂ ਤੁਹਾਨੂੰ ਉਹਨੂੰ ਟਾਈਮ ਵੀ ਦੇਣਾ ਜ਼ਰੂਰੀ ਆ।
ਆਹ ਇੱਕ ਮੈਂ ਸਰਟੀਫਿਕੇਟ ਵੇਖ ਰਿਹਾ ਸੀ ਤੁਹਾਨੂੰ ਮਿਲਿਆ, ਇਹ ਕਿਸ ਚੀਜ਼ ਦਾ ਮਿਲਿਆ? ਇਸੇ ਦਾ ਹੀ ਹੈ, ਟੈਲੈਂਟ ਦਾ ਹੀ। ਅਤੇ ਕੀ ਚੀਜ਼ ਬਣਾਈ ਉੱਥੇ ਅਤੇ ਕੀ ਪਸੰਦ ਕੀਤਾ ਗਿਆ?
ਜੀ, ਮੈਂ ਗਲੋਬਲ ਇੰਸਟੀਟਿਊਟ ਆਫ ਕਾਲਜਿਸ 'ਚ ਮੈਂ ਕੇਕ ਮੇਕਿੰਗ ਕੰਪੀਟੀਸ਼ਨ 'ਚ ਗਈ ਸੀ, ਮੈਂ ਅਤੇ ਮੇਰੀ ਫਰੈਂਡ, ਅਤੇ ਉੱਥੇ ਆਪਾਂ ਕੇਕ ਬੇਕ ਕੀਤਾ ਸੀ ਅਤੇ ਉਹਦੇ ਵਿੱਚ ਸਰਟੀਫਿਕੇਟ ਮਿਲਿਆ ਸੀ ਸਾਨੂੰ।
ਆਉਣ ਜਿਹੜੀ ਜਨਰੇਸ਼ਨ ਤੁਹਾਨੂੰ ਵੇਖ ਰਹੀ ਹੈ, ਖਾਸ ਕਰਕੇ ਲੜਕੀਆਂ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਉਹ ਗੱਲ ਸੱਚੀ ਹੈ ਕਿ ਅਜੋਕੇ ਟਾਈਮ 'ਚ ਲੜਕੀਆਂ ਸਭ ਤੋਂ ਜ਼ਿਆਦਾ ਰਸੋਈ ਤੋਂ ਦੂਰ ਦੌ- ਦੌੜਦੀਆਂ ਨੇ। ਬਾਜ਼ਾਰੀ ਖਾਣਾ ਖਾ ਲੈਂਦੇ ਆ ਲੋਕ ਬਾਜ਼ਾਰਾਂ ਤੋਂ, ਪਰ ਘਰ ਵਿੱਚ ਬਣਾਉਣ ਤੋਂ ਸੰਗਦੀਆਂ ਜਾਂ ਗੁਰੇਜ਼ ਕਰਦੀਆਂ। ਉਹਨਾਂ ਲੜਕੀਆਂ ਨੂੰ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਸਟੱਡੀ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ?
ਜੀ, ਸਭ ਤੋਂ ਪਹਿਲਾਂ ਕਿ ਸਟੱਡੀ ਤਾਂ ਬਹੁਤ ਜ਼ਰੂਰੀ ਹੁੰਦੀ ਹੈ, ਪਰ ਸਟੱਡੀ ਨਾਲ ਆਪਾਂ ਸਿਰਫ ਜੋਬ ਲੈ ਸਕਦੇ ਹਾਂ, ਪਰ ਜੋ ਘਰ ਆ ਕੇ ਜਿਹੜਾ ਸਾਨੂੰ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ, ਉਹ ਕੁਕਿੰਗ ਹੁੰਦੀ ਹੈ। ਲੜਕੀਆਂ ਵਾਸਤੇ ਉਹਨਾਂ ਨੂੰ ਕੁਕਿੰਗ ਕਰਨੀ ਤਾਂ ਆਉਣੀ ਚਾਹੀਦੀ ਆ, ਚਾਹੇ ਉਹ ਸਟੱਡੀ ਕਰਨ ਜਾਂ ਨਾ ਕਰਨ। ਅਤੇ ਇਸ ਲਈ ਕੁਕਿੰਗ ਸਿੱਖਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਅੱਛੀ ਸਿੱਖੇ ਚਾਹੇ ਬੁਰੀ, ਪਰ ਉਹਨਾਂ ਨੂੰ ਬਣਾਉਣਾ ਤਾਂ ਪੈਣਾ ਹੈ ਬਾਅਦ ਵਿੱਚ। ਅਤੇ ਇਸ ਲਈ ਜੇ ਆਪਣੀ ਪਹਿਲਾਂ ਹੀ ਏਜ ਵਿੱਚ, ਲਰਨਿੰਗ ਏਜ ਵਿੱਚ ਉਹ ਸਿੱਖ ਲੈਣ ਤਾਂ ਉਹਨਾਂ ਵਾਸਤੇ ਕਾਫੀ ਅੱਛਾ ਹੋਊਗਾ।
ਪਰਿਵਾਰ 'ਚ ਕੌਣ ਕੌਣ ਹੈ ਅਤੇ ਪਰਿਵਾਰ ਦਾ ਸਹਿਯੋਗ ਕਿਸ ਤਰ੍ਹਾਂ ਦਾ ਕੁਕਿੰਗ ਵਾਸਤੇ ਤੁਹਾਨੂੰ ਰਹਿੰਦਾ ਹੈ?
ਜੀ, ਮੇਰੇ ਪੇਰੈਂਟਸ ਹੈ ਅਤੇ ਮੇਰੇ ਬ੍ਰਦਰ ਸਿਸਟਰ ਹੈ, ਅਤੇ ਮੇਰੇ ਪਾਪਾ ਅਤੇ ਮੰਮਾ ਮੈਨੂੰ ਜੋ ਵੀ ਚਾਹੀਦਾ ਹੁੰਦਾ ਲੈ ਕੇ ਦਿੰਦੇ ਆ, ਚਾਹੇ ਜਿਹੜੇ ਮਰਜ਼ੀ ਇੰਗਰੀਡੀਐਂਟਸ ਹੋਣ, ਜਿੱਥੋਂ ਜਿੱਥੋਂ ਮਰਜ਼ੀ ਮਿਲਦੇ ਹੋਣ, ਦੂਰੋਂ ਮਿਲਦੇ ਹੋਣ ਤਾਂ ਲੈ ਕੇ ਦਿੰਦੇ ਆ ਅਤੇ ਇਕਵਿਪਮੈਂਟਸ ਵੀ ਪੂਰੀਆਂ ਲੈ ਕੇ ਦਿੰਦੇ ਆ।
ਤੋ ਆਓ ਜੀ ਉਸ ਮਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਬੱਚੇ ਦਾ ਸਭ ਤੋਂ ਪਹਿਲਾ ਗੁਰੂ ਸਿਆਣੇ ਕਹਿੰਦੇ ਮਾਂ ਹੁੰਦੀ ਏ, ਮਾਂ ਜਿਸ ਢੰਗ ਨਾਲ ਵੀ ਚਾਹੇ ਬੱਚੇ ਨੂੰ ਤਰਾਸ਼ ਸਕਦੀ ਏ। ਬੱਚਾ ਕਹਿੰਦੇ ਕੱਚੀ ਮਿੱਟੀ ਦਾ ਘੜਾ ਹੁੰਦਾ, ਉਹਨੂੰ ਜਿਸ ਤਰ੍ਹਾਂ ਦਾ ਮਰਜ਼ੀ ਰੂਪ ਦੇ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਰਿਸ਼ਪਾਲ ਕੌਰ।
ਯਸ਼ਪਾਲ ਕੌਰ ਜੀ, ਸਭ ਤੋਂ ਪਹਿਲਾਂ ਜਦੋਂ ਬੇਟੀ ਨੂੰ ਤੁਸੀਂ ਰਸੋਈ 'ਚ ਵੜਿਆ ਦੇਖਦੇ ਹੋ, ਵੱਖ-ਵੱਖ ਡਿਸ਼ ਬਣਾਉਂਦੇ, ਕਿੱਦਾਂ ਦਾ ਲੱਗਦਾ? ਕਿਉਂਕਿ ਅੱਜ ਦੀ ਜਨਰੇਸ਼ਨ ਤੇ ਰਸੋਈ ਦੇ ਲਾਗੇ ਵੀ ਨਹੀਂ ਲੱਗਦੀ, ਕਿੱਦਾਂ ਲੱਗਦਾ ਤੁਹਾਨੂੰ?
ਮੈਨੂੰ ਬਹੁਤ ਵਧੀਆ, ਮੈਨੂੰ ਪ੍ਰਾਊਡ ਫੀਲ ਹੁੰਦਾ ਇਹ 'ਤੇ ਕਿ ਮਤਲਬ ਵਧੀਆ ਕਰ ਰਹੀ ਆ ਅਤੇ ਸਭ ਬੱਚਿਆਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਕਿਉਂਕਿ ਕਿਚਨ ਦਾ ਕੰਮ ਸਭ ਨੂੰ ਆਉਣਾ ਚਾਹੀਦਾ ਸਟੱਡੀ ਦੇ ਨਾਲ ਨਾਲ, ਅਤੇ ਇਹ ਅੱਗੇ ਜਾ ਕੇ ਸਾਡੇ ਹੀ ਕੰਮ ਆਉਣਾ, ਮਤਲਬ ਚਾਹੇ ਕੋਈ ਕਿੰਨੀ ਵੱਡੀ ਜੋਬ 'ਤੇ ਲੱਗ ਜੇ ਅਤੇ ਕੁਕਿੰਗ ਦਾ ਕੰਮ ਤਾਂ ਆਉਣਾ ਚਾਹੀਦਾ। ਮੈਂ ਸਭ ਨੂੰ ਇਹੀ ਮੈਸੇਜ ਦੇਵਾਂਗੀ ਕਿ ਸਭ ਬੱਚਿਆਂ ਨੂੰ ਮਤਲਬ ਟੀਚਿੰਗ ਦੇ ਨਾਲ ਨਾਲ ਮਤਲਬ ਕਿਚਨ ਦਾ ਵੀ ਆਉਣਾ ਚਾਹੀਦਾ ਹੈ।
ਬੇਟੀ ਕਹਿੰਦੀ ਕਿ ਸਭ ਕੁਝ ਮਾਂ ਕੋਲ ਸਿੱਖਿਆ। ਜਦੋਂ ਫਸਟ ਟਾਈਮ ਯਾਦ ਆ, ਜਦੋਂ ਰਸੋਈ 'ਚ ਆ ਕੇ ਨੇ ਨਾਲ ਕੋਈ ਹੱਥ ਵਟਾਇਆ, ਕਿਹੜੀ ਚੀਜ਼ ਬਣਾਈ ਤੇ ਕਿਵੇਂ ਟੇਸਟ ਕੀਤਾ, ਫਿਰ ਕਿੱਦਾਂ ਲੱਗਾ? ਕਿਉਂਕਿ ਫਸਟ ਟਾਈਮ ਤੇ ਅਟਪਟਾ ਜਿਹਾ ਵੀ ਬਣ- ਬਣਾ ਸਕਦੀ ਹੈ ਬੇਟੀ।
ਨਹੀਂ ਭਾਅ ਜੀ, ਇਹਨੇ ਫਸਟ ਟਾਈਮ ਬਹੁਤ ਵਧੀਆ ਬਣਾਇਆ। ਇਹਨੇ ਢੋਕਲਾ ਹੀ ਬਣਾਇਆ ਸੀ ਫਸਟ ਟਾਈਮ ਅਤੇ ਵਧੀਆ ਬਣਾਇਆ, ਬਹੁਤ ਟੇਸਟੀ।
ਜਨਰੇਸ਼ਨ ਜਿਹੜੀ ਤੁਹਾਨੂੰ ਨਵੀਂ ਵੇਖ ਰਹੀ ਹੈ, ਖਾਸ ਕਰਕੇ ਲੜਕੀਆਂ, ਧੀਆਂ ਜਿਹੜੀਆਂ ਇਸ ਕੰਮ ਤੋਂ ਦੂਰ ਦੌੜ ਰਹੀਆਂ, ਪਰ ਸਾਡੇ ਬਜ਼ੁਰਗ ਕਹਿੰਦੇ ਕਿ ਸਭ ਤੋਂ ਪਹਿਲਾਂ ਲੜਕੀ ਨੂੰ ਜੇ ਕੋਈ ਕੰਮ ਆਉਣਾ ਚਾਹੀਦਾ ਹੈ, ਉਹ ਰੋਟੀ ਪਕਾਉਣੀ ਰਸੋਈ ਦਾ। ਉਸ ਤੋਂ ਬਾਅਦ ਸਟੱਡੀ ਵੀ ਜ਼ਰੂਰੀ ਹੈ, ਸਭ ਜ਼ਰੂਰੀ ਹੈ, ਪਰ ਘਰ ਸਾਂਭਣਾ ਹੈ ਤਾਂ ਸਭ ਤੋਂ ਪਹਿਲਾਂ ਰਸੋਈ ਦਾ ਕੰਮ ਜ਼ਰੂਰੀ ਹੈ। ਉਹਨਾਂ ਧੀਆਂ ਨੂੰ ਅੱਜ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਕੰਮ ਤੋਂ ਦੂਰ ਦੌੜਦੀਆਂ?
ਮੈਂ ਸਭ ਧੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮਤਲਬ ਟੀਚਿੰਗ ਲਾਈਨ ਦੇ ਨਾਲ ਤੁਸੀਂ ਕਿਚਨ ਦਾ ਕੰਮ ਜ਼ਰੂਰ ਸਿੱਖੋ, ਕਿਉਂਕਿ ਮਤਲਬ ਜੋ ਤੁਸੀਂ ਮਰਜ਼ੀ ਜੋਬ 'ਤੇ ਚਲੇ ਜਾਓ, ਵੱਡੇ ਹੋ ਕੇ ਲੱਗੋ, ਅਤੇ ਇਹ ਕੰਮ ਤੁਹਾਨੂੰ ਸਭ ਨੂੰ ਆਉਣਾ ਚਾਹੀਦਾ ਹੈ। ਅਤੇ ਬਸ ਮੇਰੇ ਲਈ ਇਹੀ ਮੈਸੇਜ ਆ ਕਿ ਮਤਲਬ ਸਭ ਧੀਆਂ ਨੂੰ ਇਹੀ ਕਿ ਕਿਚਨ ਦਾ ਕੰਮ ਸਭ ਨੂੰ ਆਉਣਾ ਚਾਹੀਦਾ ਅਤੇ ਸਿੱਖਣਾ ਚਾਹੀਦਾ ਹੈ।
ਇਹ ਸੀ ਬਟਾਲਾ ਦੀ ਅਠਾਰਾਂ ਸਾਲਾਂ ਹੋਣਹਾਰ ਧੀ। ਕੁਕਿੰਗ ਦਾ ਸ਼ੌਂਕ ਹੈ, ਪੜ੍ਹਾਈ ਵੀ ਕਰਦੀ ਹੈ, ਅਧਿਆਪਕਾ ਬਣਨਾ ਚਾਹੁੰਦੀ ਹੈ, ਪਰ ਨਾਲ ਸ਼ੌਂਕ ਹੈ ਕੁਕਿੰਗ ਦਾ ਔਰ ਚਾਲੀ ਦੇ ਕਰੀਬ ਡਿਸ਼ ਉਹ ਤਿਆਰ ਕਰਦੀ ਹੈ, ਜਿਹੜੀਆਂ ਬਾਜ਼ਾਰ 'ਚ ਜਾ ਕੇ ਬੜੇ ਮਹਿੰਗੇ ਭਾਅ ਖਾਂਦੇ ਹਾਂ ਅਸੀਂ, ਉਹ ਘਰ ਵਿੱਚ ਬਣਾਉਂਦੀ ਹੈ ਔਰ ਇਹ ਸ਼ੌਂਕ ਨਾਲ ਬਣਾਉਂਦੀ ਹੈ। ਸਭ ਨੂੰ ਮੈਸੇਜ ਇਹੀ ਦਿੰਦੀ ਹੈ ਕਿ ਜਿੱਥੇ ਸਟੱਡੀ ਜ਼ਰੂਰੀ ਹੈ, ਉੱਥੇ ਨਾਲ ਨਾਲ ਧੀਆਂ ਵਾਸਤੇ, ਘਰ ਨੂੰ ਸਾਂਭਣ ਵਾਸਤੇ ਕੁਕਿੰਗ ਜ਼ਰੂਰੀ ਹੈ। ਰਸੋਈ ਦਾ ਕੰਮ ਜ਼ਰੂਰ ਧੀਆਂ ਨੂੰ ਸਿੱਖਣਾ ਚਾਹੀਦਾ ਹੈ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।